ਕਿਹਾ ਸੀ, ਤੂੰ ਨਾ ਰੋ, ਮੈਂ ਅਰਦਾਸ ਕਰਕੇ ਆਵਾਂਗੀ ਗੁਰੂ ਰਾਮਦਾਸ ਦੀ ਨਗਰੀ 'ਚ, ਤੇਰਾ ਬੱਚਾ ਜ਼ਰੂਰ ਬੋਲੇਗਾ। ਪਾਣੀ ਤੱਕ ਨਹੀਂ ਸੀ ਬਾਬਾ ਜੀ ਮੰਗ ਕੇ ਪੀਂਦਾ। ਅੱਜ ਬਾਬੇ ਨੇ ਇੰਨੀ ਅਪਾਰ ਕਿਰਪਾ ਕੀਤੀ ਹੈ, ਮੈਂ ਉਸਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਗੁਰੂ ਰਾਮਦਾਸ ਜੀ ਕੋ, ਅਰਜਨ ਦੇਵ ਜੀ ਕੋ, ਹਰਭਜਨ ਜੀ ਕੋ, ਗੁਰੂ ਰਾਏ ਜੀ ਕੋ, ਕ੍ਰਿਸ਼ਨ ਦੇਵ ਜੀ ਕੋ, ਤੇਗ ਬਹਾਦਰ ਜੀ ਕੋ, ਗੋਬਿੰਦ ਸਿੰਘ ਜੀ ਕੋ, ਗ੍ਰੰਥ ਸਾਹਿਬ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੋ ਵੀ ਕਰਦੀ ਸੀ ਆਪਣੇ ਬੱਚੇ ਲਈ, ਪਾਠ ਕੀਤਾ, ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ, ਗੁਰਸਿੱਖ ਬਣਾਇਆ।
ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਤੇ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ। ਉਹ ਬੇਟਾ ਜਿਹੜਾ ਬੋਲਣ ਲੱਗ ਪਿਆ। ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਚੜ੍ਹਾਇਆ।
ਮੈਂ ਕਿਹਾ ਸੀ, ਤੂੰ ਨਾ ਰੋ, ਮੈਂ ਅਰਦਾਸ ਕਰਕੇ ਆਵਾਂਗੀ ਗੁਰੂ ਰਾਮਦਾਸ ਦੀ ਨਗਰੀ 'ਚ, ਤੇਰਾ ਬੱਚਾ ਜ਼ਰੂਰ ਬੋਲੇਗਾ। ਪਾਣੀ ਤੱਕ ਨਹੀਂ ਸੀ ਬਾਬਾ ਜੀ ਮੰਗ ਕੇ ਪੀਂਦਾ। ਅੱਜ ਬਾਬੇ ਨੇ ਇੰਨੀ ਅਪਾਰ ਕਿਰਪਾ ਕੀਤੀ ਹੈ।